ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੀ ਸਾਰੀ ਹੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਆਪ ਸਭ ਜੀ ਸਾਨੂੰ ਇਸੇ ਤਰ੍ਹਾਂ ਹੀ ਪਿਆਰ ਬਖਸ਼ਦੇ ਰਹਿਣਾ, ਸਾਡੇ ਚੈਨਲ ਨਾਲ ਜੁੜੇ ਰਹਿਣਾ, ਸਾਨੂੰ ਸਪੋਰਟ ਕਰਨਾ ਤੇ ਗੁਰਬਾਣੀ ਨਾਲ ਜੁੜੇ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿਣਾ। ਆਪ ਜੀ ਗੁਰਬਾਣੀ ਨਾਲ ਜੁੜੇ ਰਹਿਣਾ ਤੇ ਆਪਣੇ ਬੱਚਿਆਂ ਨੂੰ ਵੀ ਜੋੜਨਾ, ਤਾਂ ਜੋ ਉਹਨਾਂ ਨੂੰ ਬਚਪਨ ਤੋਂ ਹੀ ਚੰਗੀ ਸੁਮੱਤ ਮਿਲ ਸਕੇ। ਆਪ ਜੀ ਗੁਰੂਆਂ ਦਾ ਇਤਿਹਾਸ ਪੜ੍ਹਦੇ ਰਹੋ ਤੇ ਆਪਣੇ ਬੱਚਿਆਂ ਨੂੰ ਵੀ ਇਸ ਬਾਰੇ ਜਾਣਕਾਰੀ ਦਿਓ, ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਅਸੀਂ ਕਿਸ ਕੌਮ ਦੇ ਵਾਰਸ ਹਾਂ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਆਪ ਸਾਧ ਸੰਗਤ ਜੋ ਕਿਸੇ ਖਾਸ ਮਨੋਕਾਮਨਾਵਾਂ ਲਈ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੀ ਲੜੀ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਆਪ ਸਭ ਜੀ ਕਿਸ ਵਿਧੀ ਵਿਧਾਨ ਨਾਲ ਸ਼ੁਰੂ ਕਰ ਸਕਦੇ ਹੋ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਨਾਲ ਹੀ ਆਪਣੀ ਰਾਏ ਸਾਡੇ ਨਾਲ ਜਰੂਰ ਸਾਂਝੀ ਕਰਨੀ। ਆਓ ਹੁਣ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੇਨਤੀ ਹੈ ਜੀ, ਜੇਕਰ ਆਪਾਂ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਕਿਸੇ ਖਾਸ ਮਨੋਕਾਮਨਾਵਾਂ ਲਈ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਇਸ ਨੂੰ ਆਪਾਂ ਅੰਮ੍ਰਿਤ ਵੇਲੇ ਹੀ ਸ਼ੁਰੂ ਕਰ ਸਕਦੇ ਹਾਂ ਸਾਧ ਸੰਗਤ ਜੀ, ਕਿਉਂਕਿ ਅੰਮ੍ਰਿਤ ਵੇਲੇ ਦੀ ਕੀਤੀ ਹੋਈ ਅਰਦਾਸ ਗੁਰੂ ਦੇ ਚਰਨਾਂ ਵਿੱਚ ਪਹੁੰਚਦੀ ਹੈ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਤੋਂ ਭਾਵ 3 ਵਜੇ ਤੋਂ 5 ਵਜੇ ਦੇ ਵਿਚਕਾਰ ਵਿਚਕਾਰ ਆਪਾਂ ਕਦੋਂ ਵੀ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਸਾਧ ਸੰਗਤ ਜੀ, ਉਸ ਸਮੇਂ ਵਿੱਚ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੁੰਦਾ ਹੈ। ਸਾਧ ਸੰਗਤ ਜੀ, ਗੁਰੂ ਆਪਣੇ ਆਲੇ ਦੁਆਲੇ ਹਾਜ਼ਰ ਹੁੰਦੇ ਹਨ। ਇੱਕ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਆਪਾਂ ਨੂੰ ਕੋਈ ਡਿਸਟਰਬੈਂਸ ਨਹੀਂ ਹੁੰਦੀ। ਜਦੋਂ ਆਪਾਂ ਅੰਮ੍ਰਿਤ ਵੇਲੇ ਗੁਰਬਾਣੀ ਦਾ ਜਾਪ ਕਰਦੇ ਹਾਂ, ਤਾਂ ਆਪਾਂ ਇੱਕ ਮਨ ਇੱਕ ਧਿਆਨ ਹੋ ਕੇ ਕਰ ਸਕਦੇ ਹਾਂ। ਜੇਕਰ ਆਪਾਂ ਦਿਨ ਚੜ੍ਹੇ ਕਰਦੇ ਹਾਂ, ਤਾਂ ਆਪਾਂ ਨੂੰ ਕਈ ਤਰ੍ਹਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਹਨ, ਸ਼ੋਰ ਸ਼ਰਾਬਾ ਹੁੰਦਾ ਹੈ ਆਪਣੇ ਦੁਆਲੇ ਤੇ ਆਪਣਾ ਮਨ ਭਟਕਦਾ ਹੈ। ਇਸ ਲਈ ਸਾਧ ਸੰਗਤ ਜੀ, ਤੁਸੀਂ ਪਾਠਾਂ ਦੀ ਲੜੀ ਅੰਮ੍ਰਿਤ ਵੇਲੇ ਤੋਂ ਹੀ ਸ਼ੁਰੂ ਕਰਨਾ। ਤੇ ਦੂਜੀ ਬੇਨਤੀ ਸਾਧ ਸੰਗਤ ਜੀ, ਜਿਸ ਦਿਨ ਆਪਾਂ ਇਹ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਸ਼ੁਰੂ ਕਰਨ ਜਾ ਰਹੇ ਹਾਂ, ਉਸ ਦਿਨ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਨੂੰ ਕੇਸੀ ਇਸ਼ਨਾਨ ਕਰਨਾ ਹੈ। ਕਿਉਂਕਿ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਨ ਨਾਲ ਆਪਣਾ ਪੂਰੇ ਦਿਨ ਦਾ ਦਲਿੱਦਰ ਦੂਰ ਹੋ ਜਾਂਦਾ ਏ, ਆਪਣਾ ਤਨ ਸਾਫ਼ ਹੋ ਜਾਂਦਾ ਏ, ਆਪਾਂ ਸਾਰਾ ਦਿਨ ਖਿੜੇ ਖਿੜੇ ਰਵਾਂਗੇ। ਸਾਧ ਸੰਗਤ ਜੀ, ਗੁਰੂ ਸਾਹਿਬਾਨਾਂ ਨੇ ਇਸ ਲਈ ਸਿੰਘਾਂ ਨੂੰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਦੇ ਬਚਨ ਲਾਏ ਸਨ, ਤਾਂ ਜੋ ਖਾਲਸੇ ਸਦਾ ਤਿਆਰ ਬਰ ਤਿਆਰ ਰਹਿਣ ਤੇ ਦਲਿੱਦਰ ਇਹਨਾਂ ਦੇ ਕਿਤੇ ਨੇੜੇ ਵੀ ਨਾ ਹੋਵੇ।
ਤੇ ਤੀਜੀ ਬੇਨਤੀ ਸਾਧ ਸੰਗਤ ਜੀ, ਕੇਸੀ ਇਸ਼ਨਾਨ ਕਰਨ ਤੋਂ ਬਾਅਦ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲੈਣੀ ਹੈ। ਉਹ ਤੁਸੀਂ ਆਪਦੀ ਮਰਜ਼ੀ ਅਨੁਸਾਰ ਬਣਾ ਸਕਦੇ ਹੋ। ਜੇਕਰ ਤੁਸੀਂ ਘਰ 'ਚ ਹੀ ਆਪਣੇ ਜੀਆਂ ਨੂੰ ਜਾਂ ਆਪਣੇ ਆਂਢ ਗੁਆਂਢ ਵੰਡਣੀ ਹੈ ਤਾਂ ਓਨੀ ਬਣਾ ਲਓ। ਜੇਕਰ ਤੁਹਾਡੀ ਸ਼ਰਧਾ ਹੈ, ਜੇਕਰ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾਠ ਕਰਨ ਤੋਂ ਬਾਅਦ 'ਚ ਅਰਦਾਸ ਬੇਨਤੀ ਕਰਕੇ ਬਾਕੀ ਵਧਦੀ ਹੋਈ ਦੇਗ ਗੁਰੂ ਘਰ ਵੀ ਦੇ ਸਕਦੇ ਹੋ, ਤਾਂ ਜੋ ਸੰਗਤ ਵਿੱਚ ਵੰਡੀ ਜਾ ਸਕੇ। ਚੌਥੀ ਬੇਨਤੀ ਸਾਧ ਸੰਗਤ ਜੀ, ਆਪਾਂ ਜਦੋਂ ਕਿਸੇ ਖਾਸ ਮਨੋਕਾਮਨਾਵਾਂ ਲਈ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਰਹੇ ਹਾਂ ਤਾਂ ਆਪਾਂ ਇਹ ਪਾਠ ਬੈੱਡ ਤੇ ਬੈਠ ਕੇ ਨਹੀਂ ਕਰਨਾ। ਇੱਕ ਸਾਫ਼ ਸੁਥਰਾ ਕੱਪੜਾ ਨੀਚੇ ਵਿਛਾ ਕੇ ਉੱਥੇ ਬੈਠ ਕੇ ਆਪਾਂ ਪਾਠ ਕਰਨਾ ਏ ਤੇ ਕੱਪੜਾ ਆਪਾਂ ਇਹੋ ਜਿਹੀ ਜਗ੍ਹਾ ਤੇ ਵਿਛਾਉਣਾ ਏ ਕਿ ਜਿੱਥੇ ਆਪਾਂ ਬੈਠੇ ਹੋਈਏ ਤਾਂ ਆਪਣੇ ਅੱਗੋਂ ਦੀ ਕੋਈ ਨਾ ਲੰਘੇ। ਸਾਧ ਸੰਗਤ ਜੀ, ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਆਪਾਂ ਜਦੋਂ ਵੀ ਨੀਚੇ ਬੈਠ ਕੇ ਪਾਠ ਕਰਦੇ ਹਾਂ ਤਾਂ ਆਪਣੇ ਅੱਗੋਂ ਦੀ ਕੋਈ ਤੁਰ ਫਿਰ ਨਾ ਸਕੇ। ਪੰਜਵੀਂ ਬੇਨਤੀ ਸਾਧ ਸੰਗਤ ਜੀ, ਆਪਣੇ ਕੋਲ ਕਿਸੇ ਬਰਤਨ ਵਿੱਚ ਜਲ ਪਾ ਕੇ ਰੱਖ ਲੈਣਾ। ਜਦੋਂ ਤੁਸੀਂ ਪਾਠ ਕਰਨ ਬੈਠਣਾ ਹੈ ਤਾਂ ਉਦੋਂ ਆਪਣੇ ਕੋਲ ਉਹ ਜਲ ਰੱਖਣਾ ਹੈ। ਜਦੋਂ ਤੁਸੀਂ ਪਾਠ ਦੀ ਸਮਾਪਤੀ ਕਰੋਗੇ ਤਾਂ ਉਸ ਜਲ ਨੂੰ ਕੁਛ ਛਕ ਲੈਣਾ ਤੇ ਕੁਛ ਦਾ ਆਪਣੇ ਘਰ ਵਿੱਚ ਛੱਟਾ ਦੇ ਦੇਣਾ, ਤਾਂ ਜੋ ਸਾਰੇ ਦੁੱਖ ਦਲਿੱਦਰ ਆਪਣੇ ਘਰੋਂ ਨਿਕਲ ਸਕਣ। ਸਾਧ ਸੰਗਤ ਜੀ, ਇੱਕ ਹੋਰ ਬੇਨਤੀ, ਆਪਣੇ ਕੋਲ ਧੂਪ ਬੱਤੀ ਜ਼ਰੂਰ ਲਾ ਲੈਣਾ ਜਦੋਂ ਤੁਸੀਂ ਪਾਠ ਕਰੋਗੇ ਤਾਂ। ਜੇਕਰ ਤੁਸੀਂ ਲਾ ਸਕਦੇ ਹੋ ਤਾਂ ਬਹੁਤ ਚੰਗਾ, ਬਾਕੀ ਇਹ ਤੁਹਾਡੀ ਇੱਛਾ ਤੇ ਨਿਰਭਰ ਕਰਦਾ ਹੈ। ਸਾਧ ਸੰਗਤ ਜੀ, ਸੁਖਮਨੀ ਸਾਹਿਬ ਸੁੱਖਾਂ ਦੀ ਮਣੀ ਏ। ਇਹ ਆਪਣੇ ਸਾਰੇ ਦੁੱਖ ਦਲਿੱਦਰ ਦੂਰ ਕਰਦਾ ਹੈ, ਆਪਣੇ ਤੋਂ ਸਾਰੀਆਂ ਬਲਾਵਾਂ ਦੂਰ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਇੱਕ ਹੋਰ ਬੇਨਤੀ ਕਿ ਇਹ ਪਾਠ ਆਪਾਂ ਕਿੰਨੇ ਦਿਨ ਕਰ ਸਕਦੇ ਹਾਂ। ਸਾਧ ਸੰਗਤ ਜੀ, ਇਹ ਆਪਣੀ ਅਰਦਾਸ ਬੇਨਤੀ, ਆਪਣੀ ਸ਼ਰਧਾ ਤੇ ਨਿਰਭਰ ਕਰਦਾ ਹੈ। ਆਪਾਂ ਕਿੰਨੇ ਦਿਨ ਮਰਜ਼ੀ ਵੀ ਕਰ ਸਕਦੇ ਹਾਂ। ਜੇਕਰ ਸਵਾ ਮਹੀਨਾ ਮਤਲਬ 40 ਦਿਨ ਕਰ ਲਓ ਤਾਂ ਸਭ ਤੋਂ ਵਧੀਆ ਹੈ, ਨਹੀਂ ਤਾਂ ਘੱਟੋ ਘੱਟ 21 ਦਿਨ ਤਾਂ ਜ਼ਰੂਰ ਕਰੋ। ਜਦੋਂ ਵੀ ਤੁਸੀਂ ਪਾਠ ਕਰਕੇ ਉੱਠੋ ਤਾਂ ਇੱਕ ਮਨ ਇੱਕ ਧਿਆਨ ਹੋ ਕੇ ਉਸ ਗੁਰੂ ਦੇ ਚਰਨਾਂ ਵਿੱਚ ਆਪਣੀ ਮਨੋਕਾਮਨਾਵਾਂ ਦੀ ਅਰਦਾਸ ਜ਼ਰੂਰ ਕਰੋ ਕਿ ਹੇ ਮਹਾਰਾਜ, ਮੈਂ ਆਪਦੀ ਇਸ ਖਾਸ ਮਨੋਕਾਮਨਾ ਲਈ ਇਹ ਸੁਖਨਾ ਸੁੱਖੀ ਏ ਕਿ ਮੈਂ ਇੰਨੇ ਸੁਖਮਨੀ ਸਾਹਿਬ ਦੇ ਪਾਠਾਂ ਦਾ ਜਾਪ ਕਰਾਂਗਾ, ਮੇਰੇ ਤੇ ਕਿਰਪਾ ਕਰ ਦਿਓ, ਮੇਰੇ ਤੋਂ ਹੋਈਆਂ ਗਲਤੀਆਂ ਦੀ ਮੈਨੂੰ ਮਾਫੀ ਦੇ ਦਿਓ ਤੇ ਮੇਰੀ ਇਹ ਸੁਖਨਾ ਪੂਰੀ ਕਰ ਦਿਓ। ਸਾਧ ਸੰਗਤ ਜੀ, ਇੱਕ ਭੈਣ ਨੇ ਸਾਨੂੰ ਦੱਸਿਆ ਕਿ ਕਿਵੇਂ ਸੁਖਮਨੀ ਸਾਹਿਬ ਦੇ ਪਾਠ ਕਰਨ ਨਾਲ ਉਹਨਾਂ ਦੇ ਦੁੱਖਾਂ ਦਾ ਛੁਟਕਾਰਾ ਹੋਇਆ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਪਹਿਲਾਂ ਮੈਂ ਪਾਠ ਕਰਦੀ ਹੁੰਦੀ ਸੀ, ਪਰ ਸਾਡੇ ਘਰ ਵਿੱਚ ਕਲੇਸ਼, ਦੁੱਖ ਆਮ ਹੀ ਰਹਿੰਦੇ ਸਨ। ਫਿਰ ਮੈਂ ਪਾਠ ਕਰਨਾ ਛੱਡ ਦਿੱਤਾ ਤੇ ਗੁਰੂ ਨਾਲ ਨਾਰਾਜ਼ ਹੋ ਗਈ ਕਿ ਪਰਮਾਤਮਾ ਮੇਰੀ ਕਿਹੜਾ ਅਰਦਾਸ ਸੁਣਦਾ ਏ, ਮੈਂ ਤਾਂ ਗੁਰਦੁਆਰੇ ਜਾਣਾ ਵੀ ਬੰਦ ਕਰ ਦੇਣਾ ਏ, ਮੈਂ ਤਾਂ ਗੁਰੂ ਦਾ ਨਾਮ ਲੈਣਾ ਵੀ ਬੰਦ ਕਰ ਦੇਣਾ ਏ। ਉਹ ਕਹਿੰਦੇ ਮੈਂ ਉਸੇ ਤਰ੍ਹਾਂ ਹੀ ਕੀਤਾ, ਮੈਂ ਬਿਲਕੁਲ ਵੀ ਗੁਰਦੁਆਰੇ ਜਾਣਾ ਬੰਦ ਕਰ ਦਿੱਤਾ ਤੇ ਗੁਰਬਾਣੀ ਪੜ੍ਹਨਾ ਵੀ ਬੰਦ ਕਰ ਦਿੱਤਾ। ਮੈਂ ਗੁਰੂ ਵਾਲੇ ਪਾਸਿਓਂ ਹੀ ਪਿੱਛਾ ਹੀ ਕਰ ਦਿੱਤਾ।
ਉਹ ਕਹਿੰਦੇ, ਪੂਰਾ ਇੱਕ ਸਾਲ ਨਾ ਤਾਂ ਮੈਂ ਗੁਰੂ ਘਰ ਮੱਥਾ ਟੇਕਣ ਗਈ, ਨਾ ਮੈਂ ਗੁਰੂ ਦੇ ਅੱਗੇ ਸਿਰ ਨਿਵਾਇਆ ਤੇ ਨਾ ਮੈਂ ਆਪਣੇ ਮੁਖ ਚੋਂ ਵਾਹਿਗੁਰੂ ਦਾ ਜਾਪ ਕੀਤਾ। ਕਹਿੰਦੇ ਉਹ ਸਾਡੀਆਂ ਦੁੱਖ ਕਲੇਸ਼ ਜਿਹੜੇ ਸੀਗੇ, ਉਹ ਘਟਣ ਦੀ ਬਜਾਏ ਹੋਰ ਵੱਧ ਗਏ। ਕਹਿੰਦੇ ਮੇਰੇ ਦੋ ਬੇਟੇ ਸਨ ਜਿਨ੍ਹਾਂ ਦੀ ਕਿਤੇ ਲੜਾਈ ਹੋ ਗਈ ਤੇ ਉਹਨਾਂ ਨੂੰ ਜੇਲ੍ਹ ਹੋ ਗਈ ਤੇ ਮੈਂ ਖੁਦ ਆਪ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ। ਉਹ ਕਹਿੰਦੇ ਕਿ ਮੈਂ ਬੜੇ ਜਗ੍ਹਾ ਤੇ ਗਈ, ਬਾਬਿਆਂ ਕੋਲ, ਉਹਨਾਂ ਕੋਲੋਂ ਪੁੱਛਾਂ ਕਢਾਈਆਂ, ਪੰਡਤਾਂ ਕੋਲੋਂ, ਪਰ ਮੇਰਾ ਮਸਲਾ ਕਿਤੋਂ ਵੀ ਹੱਲ ਨਾ ਹੋਇਆ। ਥੱਕ ਹਾਰ ਕੇ ਫਿਰ ਮੈਂ ਗੁਰੂ ਦਾ ਹੀ ਲੜ ਫੜਿਆ। ਮੈਨੂੰ ਕਿਸੇ ਨੇ ਕਿਹਾ ਕਿ ਤੂੰ ਬਹੁਤ ਗੁਰਬਾਣੀ ਜਪਦੀ ਸੀ, ਤੂੰ ਸ਼ਾਇਦ ਪਾਠ ਕਰਨੇ ਛੱਡ ਦਿੱਤੇ ਹਨ, ਤਾਂ ਹੀ ਤੇਰੇ ਨਾਲ ਐਵੇਂ ਹੋਇਆ ਏ। ਸਾਧ ਸੰਗਤ ਜੀ, ਕਹਿੰਦੀ ਥੱਕ ਹਾਰ ਕੇ ਮੈਂ ਫਿਰ ਪਾਠ ਕਰਨੇ ਸ਼ੁਰੂ ਕਰ ਦਿੱਤੇ। ਮੈਂ ਸੋਚਿਆ ਕਿ ਮੈਂ ਕਿਵੇਂ ਪਾਠ ਕਰਾਂ। ਕਹਿੰਦੀ ਫਿਰ ਮੈਂ ਇੱਕ ਅੰਮ੍ਰਿਤਧਾਰੀ ਗਿਆਨੀ ਧਿਆਨੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਗ੍ਰੰਥੀ ਸਿੰਘ ਕੋਲ ਗਈ। ਮੈਂ ਉਹਨਾਂ ਤੋਂ ਪੁੱਛਿਆ ਕਿ ਮੇਰੇ ਨਾਲ ਤਾਂ ਇਸ ਤਰ੍ਹਾਂ ਹੋਇਆ ਏ, ਮੇਰਾ ਪਾਠ ਕਰਨ ਨੂੰ ਬਿਲਕੁਲ ਮਨ ਨਹੀਂ ਕਰਦਾ, ਮੈਂ ਕਿਹੜੇ ਪਾਠ ਕਰਾਂ ਕਿ ਮੈਂ ਇਸ ਪਰੇਸ਼ਾਨੀ ਵਿੱਚੋਂ ਨਿਕਲ ਸਕਾਂ। ਉਹ ਕਹਿੰਦੇ ਕਿ ਮੈਨੂੰ ਉਹਨਾਂ ਨੇ ਕਿਹਾ ਵੀ ਬੀਬੀ, ਤੁਸੀਂ ਸੁਖਮਨੀ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦਿਓ, ਤੁਹਾਡੀਆਂ ਸਾਰੀਆਂ ਮੁਸੀਬਤਾਂ ਦਾ ਹੱਲ ਹੋ ਜਾਵੇਗਾ, ਕਿਉਂਕਿ ਸੁਖਮਨੀ ਸਾਹਿਬ ਸੁੱਖਾਂ ਦੀ ਮਣੀ ਹੈ। ਉਹ ਕਹਿੰਦੇ ਕਿ ਮੈਂ ਉਸ ਤੋਂ ਦੂਜੇ ਦਿਨ ਹੀ ਸਵੇਰੇ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ ਦੇਗ ਬਣਾ ਕੇ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਸ਼ੁਰੂ ਕਰ ਦਿੱਤੀ। ਕਹਿੰਦੀ ਜਿਵੇਂ ਜਿਵੇਂ ਮੈਂ ਪਾਠ ਕਰਦੀ ਗਈ, ਦਿਨੋਂ ਦਿਨ ਮੈਨੂੰ ਫਰਕ ਪੈਂਦਾ ਗਿਆ। ਮੈਂ ਵੀ ਡਿਪਰੈਸ਼ਨ ਵਿੱਚੋਂ ਬਾਹਰ ਹੋ ਗਈ ਤੇ ਜਿਹੜੇ ਮੇਰੇ ਦੋਵੇਂ ਪੁੱਤ ਜੇਲ੍ਹ 'ਚ ਸਨ, ਉਹ ਦੂਜੀ ਧਿਰ ਸੀ ਜਿਹੜੀ, ਉਹ ਕੋਈ ਸਬੂਤ ਨਾ ਵਿਖਾ ਸਕੀ ਤੇ ਉਹ ਵੀ ਜੇਲ੍ਹ 'ਚੋਂ ਬਾਹਰ ਆ ਗਏ। ਕਹਿੰਦੀ ਫਿਰ ਮੈਂ ਉਸ ਗ੍ਰੰਥੀ ਸਿੰਘ ਕੋਲ ਗਈ, ਮੈਂ ਕਿਹਾ ਵੀ ਅਸੀਂ ਗੁਰੂ ਦਾ ਸ਼ੁਕਰਾਨਾ ਕਰਨਾ ਚਾਹੁੰਦੇ ਹਾਂ, ਉਹ ਕਿਵੇਂ ਕਰੀਏ? ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਪੰਜ ਸਿੱਖਾਂ ਨੂੰ ਘਰ ਸੱਦ ਕੇ ਪ੍ਰਸ਼ਾਦਾ ਛਕਾ ਦਿਓ। ਉਹ ਕਹਿੰਦੇ ਕਿ ਅਸੀਂ ਉਵੇਂ ਹੀ ਕੀਤਾ, ਅਸੀਂ ਪੰਜ ਸਿੱਖਾਂ ਨੂੰ ਸੱਦ ਕੇ ਆਪਦੇ ਘਰੇ ਪ੍ਰਸ਼ਾਦਾ ਪਾਣੀ ਛਕਾਇਆ ਤੇ ਇੱਕ ਮੇਰੇ ਬੇਟੇ ਨੇ ਅੰਮ੍ਰਿਤ ਛਕਣ ਦੀ ਆਪਦੀ ਅਰਦਾਸ ਉਹਨਾਂ ਤੋਂ ਕਰਵਾਈ ਤੇ ਦੂਜੀ ਅਰਦਾਸ ਬੇਨਤੀ ਮੈਂ ਆਪਦੇ ਮੁੰਡਿਆਂ ਦੇ ਵਿਆਹ ਦੀ ਕਰਵਾਈ ਕਿ ਵਾਹਿਗੁਰੂ ਕਿਰਪਾ ਕਰਕੇ ਇਹਨਾਂ ਦੇ ਚੰਗੇ ਘਰਾਂ ਵਿੱਚ ਰਿਸ਼ਤਾ ਹੋ ਕੇ ਇਹ ਆਪੋ ਆਪਣੇ ਘਰਾਂ ਵਾਲੇ ਬਣ ਜਾਣ। ਉਹ ਕਹਿੰਦੇ ਕਿ ਜਿਹੜੇ ਮੇਰੇ ਮੁੰਡੇ ਨੇ ਉਸ ਦਿਨ ਅੰਮ੍ਰਿਤ ਛਕਣ ਦੀ ਉਹਨਾਂ ਪੰਜਾਂ ਪਿਆਰਿਆਂ ਤੋਂ ਅਰਦਾਸ ਕਰਾਈ ਸੀ, ਉਸ ਦਾ ਇੱਕ ਮਹੀਨੇ ਦੇ ਵਿੱਚ ਵਿੱਚ ਰਿਸ਼ਤਾ ਵੀ ਹੋ ਗਿਆ ਤੇ ਵਿਆਹ ਵੀ ਹੋ ਗਿਆ। ਉਹ ਕਹਿੰਦੇ ਹੁਣ ਅਸੀਂ ਆਪਦੇ ਘਰ ਵਿੱਚ ਬਹੁਤ ਸੁਖੀ ਵਸਦੇ ਹਾਂ। ਨਾਲ ਹੀ ਉਹਨਾਂ ਨੇ ਕਿਹਾ ਕਿ ਗੁਰੂ ਦੀ ਬਾਣੀ ਨੂੰ ਪੜ੍ਹਨ ਵਾਲਿਆਂ ਨੂੰ ਸਬਰ ਕਰਨਾ ਚਾਹੀਦਾ ਏ, ਜੋ ਕਿ ਮੈਂ ਨਹੀਂ ਕੀਤਾ। ਮੈਂ ਤਾਂ ਜਦੋਂ ਗੁਰੂ ਨੇ ਮੇਰੇ ਤੇ ਅਰਦਾਸਾਂ ਬੇਨਤੀਆਂ ਨਾ ਪੂਰੀਆਂ ਕੀਤੀਆਂ, ਮੈਂ ਤਾਂ ਗੁਰੂ ਦਾ ਪਾਠ ਹੀ ਕਰਨਾ ਛੱਡ ਦਿੱਤਾ। ਮੈਨੂੰ ਨਹੀਂ ਸੀ ਪਤਾ ਲੱਗਿਆ ਕਿ ਗੁਰੂ ਨੇ ਮੇਰੇ ਕਸ਼ਟਾਂ ਨੂੰ ਘੱਟ ਕੀਤਾ ਹੋਇਆ ਏ। ਉਸ ਪਰਮਾਤਮਾ ਨੇ ਤਾਂ ਪਤਾ ਨਹੀਂ ਕਿੰਨੇ ਵੱਡੇ ਵੱਡੇ ਕਸ਼ਟ ਮੇਰੇ ਤੇ ਘੱਟ ਕਰਕੇ ਲਿਆਂਦੇ ਸੀ, ਪਰ ਮੈਨੂੰ ਉਹ ਵੀ ਵੱਡੇ ਲੱਗਦੇ ਸੀ। ਮੈਨੂੰ ਲੱਗਦਾ ਸੀ ਕਿ ਗੁਰਬਾਣੀ ਵਿੱਚ ਕੋਈ ਦਮ ਨਹੀਂ, ਮੈਂ ਤਾਂ ਇੰਨਾ ਪਾਠ ਕਰਦੀ ਹਾਂ, ਮੇਰੇ ਤੇ ਫਿਰ ਵੀ ਦੁੱਖ ਹੀ ਆ ਰਹੇ ਹਨ। ਕਿਉਂਕਿ ਸਾਧ ਸੰਗਤ ਜੀ, ਆਪਣਾ ਸਭ ਨਾਲ ਹੁੰਦਾ ਏ, ਜਦੋਂ ਛੋਟੇ ਮੋਟੇ ਦੁੱਖ ਆਉਂਦੇ ਨੇ, ਆਪਾਂ ਇਹ ਨਹੀਂ ਸਮਝਦੇ ਕਿ ਉਸ ਪਰਮਾਤਮਾ ਨੇ ਇਸ ਵੱਡੇ ਦੁੱਖ ਨੂੰ ਕਿੰਨਾ ਛੋਟਾ ਕਰਕੇ ਆਪਣੇ ਤੱਕ ਪਹੁੰਚਾਇਆ ਏ। ਖੌਰੇ ਕੀ ਪਤਾ ਕੀ ਕਸ਼ਟ ਕੱਟੇ ਨੇ ਉਹਨੇ ਇਸ ਦੇ ਬਦਲੇ, ਪਰ ਆਪਾਂ ਨੂੰ ਤਾਂ ਉਹ ਵੀ ਬਹੁਤ ਵੱਡਾ ਲੱਗਦਾ ਏ। ਸੰਗਤ ਜੀ, ਆਪ ਸਭ ਜੀ ਨੂੰ ਬੇਨਤੀ ਹੈ, ਜੇਕਰ ਆਪਣਾ ਕਿਸੇ ਟਾਈਮ ਕੋਈ ਵੀ ਅਰਦਾਸ ਬੇਨਤੀ ਨਹੀਂ ਪੂਰੀ ਹੁੰਦੀ ਜਾਂ ਕਿਸੇ ਟਾਈਮ ਆਪਣੇ ਤੇ ਕੋਈ ਦੁੱਖ ਆਉਂਦਾ ਹੈ, ਤਾਂ ਗੁਰੂ ਦਾ ਲੜ ਕਦੇ ਨਾ ਛੱਡੋ। ਗੁਰੂ ਦੇ ਲੜ ਨਾਲ ਲੱਗੇ ਰਹੋ, ਹੋਰ ਜ਼ਿਆਦਾ ਲੱਗੋ ਕਿ ਹੇ ਪਰਮਾਤਮਾ, ਮੈਂ ਤੇਰਾ ਹੀ ਲੜ ਫੜਿਆ ਏ, ਮੈਨੂੰ ਤਾਂ ਤੂੰ ਹੀ ਪਾਰ ਲਾਉਣਾ ਏ। ਫਿਰ ਵੇਖਿਓ ਗੁਰੂ ਤੁਹਾਡੀ ਡੁੱਬਦੀ ਹੋਈ ਬੇੜੀ ਨੂੰ ਕਿਵੇਂ ਪਾਰ ਲਾਉਂਦਾ। ਸਾਧ ਸੰਗਤ ਜੀ, ਜਿਵੇਂ ਆਪਾਂ ਫਸਲ ਬੀਜਦੇ ਹਾਂ ਤਾਂ ਆਪਾਂ 6 ਮਹੀਨੇ ਉਸ ਨੂੰ ਪਾਣੀ ਲਾਉਣੇ ਆ, ਫਿਰ ਹੀ ਉਸ ਦਾ ਫਲ ਆਪਾਂ ਨੂੰ ਮਿਲਦਾ ਏ। ਜਾਂ ਕੋਈ ਆਪਾਂ ਬੂਟਾ ਲਾਉਣੇ ਆ, ਉਸ ਨੂੰ ਵੀ ਆਪਾਂ ਨੂੰ ਸਾਲ 2 ਸਾਲ ਪਾਣੀ ਲਾਉਣਾ ਪੈਂਦਾ ਏ, ਫਿਰ ਉਸ ਦਾ ਫਲ ਆਪਾਂ ਨੂੰ ਖਾਣ ਨੂੰ ਮਿਲਦਾ ਏ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਗੁਰਬਾਣੀ ਨੂੰ ਵੀ ਆਪਾਂ ਜਪਦੇ ਰਵਾਂਗੇ ਤਾਂ ਉਸ ਦਾ ਫਲ ਵੀ ਆਪਾਂ ਨੂੰ ਟਾਈਮ ਅਨੁਸਾਰ ਜ਼ਰੂਰ ਮਿਲੇਗਾ। ਆਪਣੇ ਵਿੱਚ ਸਬਰ ਹੋਣਾ ਚਾਹੀਦਾ ਹੈ। ਕਦੇ ਵੀ ਕਾਹਲੇ ਨਾ ਪੈਣਾ ਤੇ ਗੁਰੂ ਨਾਲ ਜੁੜੇ ਰਹਿਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਸਾਧ ਸੰਗਤ ਜੀ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ ਤੇ ਵੀਡੀਓ ਦੇ ਰਿਲੇਟਡ ਕੋਈ ਵੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।